ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਕੈਂਪੇਨ ਨਵੀਂ ਚਲਾਈ ਗਈ ਹੈ ਗੈਂਗਸਟਰਾਂ ਤੇ ਵਾਰ, ਉਹਦੇ ਤੇ ਅਸੀਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ 'ਚ ਪਹਿਲਾਂ ਵੀ ਬਹੁਤ ਵਿਜ਼ੀਬਿਲਟੀ ਦੇ ਉੱਤੇ ਜ਼ੋਰ ਦਿੰਦੇ ਸੀ, ਚੈਕਿੰਗ ਤੇ ਕਾਰਡਨ ਸਰਚ। ਅੱਜ ਅਸੀਂ ਦੋ ਜਗ੍ਹਾ ਇਹ ਕਾਰਡਨ ਤੇ ਸਰਚ ਕੀਤਾ, ਸਰਚ ਅਭਿਆਨ ਚਲਾਇਆ। ਇੱਕ ਬੱਸ ਸਟੈਂਡ ਦੇ ਉੱਤੇ ਕੀਤਾ ਔਰ ਬਹੁਤ ਸਾਰੇ ਸ਼ੱਕੀ ਲੋਕ ਹੋਰ ਸਾਰਿਆਂ ਦੀ ਪੁੱਛਗਿੱਛ ਕੀਤੀ ਗਈ ਹੈ। ਦੂਜਾ ਆਪਾਂ ਜਿੱਥੇ ਯੂਟੀ ਮਾਰਕੀਟ 'ਚ ਖੜੇ ਆ, ਇਹ ਬੜਾ ਇੰਪੋਰਟੈਂਟ ਇੱਕ ਕਮਰਸ਼ੀਅਲ ਹੱਬ ਹੈ, ਬਿਜ਼ਨਸ ਸੈਂਟਰ ਹੈ ਔਰ ਬਹੁਤ ਆਮਦਰਫਤ ਹੈ ਇੱਥੇ ਲੋਕਾਂ ਦੀ, ਕਿਉਂਕਿ ਯੂਨੀਵਰਸਿਟੀ ਵੀ ਸਾਹਮਣੇ ਹੈ, ਕਾਲਜ ਵੀ ਸਾਹਮਣੇ ਨੇ ਔਰ ਪੌਸ਼ ਏਰੀਆ ਦੇ ਨਾਲ ਕਬੀਰ ਪਾਰਕ ਤੇ ਹੋਰ ਜਿਹੜੇ ਲੋਕੈਲਿਟੀਜ਼ ਹੈਗੀਆਂ, ਤੋਂ ਇੱਥੇ ਕਾਫੀ ਲੋਕਾਂ ਦਾ ਆਉਣ ਜਾਣ ਹੈ। ਇੱਥੇ ਸਰਚ ਤੋਂ ਇਲਾਵਾ ਲੋਕਾਂ ਨਾਲ ਵੀ ਮੈਂ ਇੰਟਰੈਕਟ ਕੀਤਾ, ਜਿਨ੍ਹਾਂ ਨੇ ਬੜਾ ਅੱਛਾ ਫੀਡਬੈਕ ਸਾਨੂੰ ਦਿੱਤਾ। ਸਾਰੇ ਬਿਜ਼ਨਸਮੈਨ ਮੈਨੂੰ ਹੁਣੀ ਮਿਲ ਕੇ ਹਟੇ ਆ, ਸਾਰੇ ਆਫੀਸਰਸ ਨੇ ਵੀ ਉਹਨਾਂ ਨੇ ਇੰਟਰੈਕਟ ਕੀਤਾ। ਸੋ ਬੜਾ ਵੈਲ ਕੋਆਰਡੀਨੇਟਡ ਐਫਰਟ ਰਹਿੰਦਾ ਪੁਲਿਸ ਤੇ ਪਬਲਿਕ ਦੇ ਸਹਿਯੋਗ ਦਾ। ਔਰ ਜੇ ਆਪਾਂ ਗੈਂਗਸਟਰਾਂ ਦੇ ਉੱਤੇ ਵਾਰ ਦਾ ਜਿਹੜਾ ਕੈਂਪੇਨ ਜਦੋਂ ਲਾਂਚ ਹੋਈ ਸੀ ਵੀਹ ਜਨਵਰੀ ਤੋਂ ਲੈ ਕੇ ਛੇ ਫਰਵਰੀ ਤੱਕ, ਛੇ ਸੌ ਇਕੱਤੀ ਅਸੀਂ ਰੇਡ ਕੀਤੇ ਆ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ। ਦੋ ਸੌ ਉਣਹੱਤਰ ਦੋ ਸੌ ਉਣਹੱਤਰ ਬੰਦੇ ਅਰੈਸਟ ਹੋਏ ਆ, ਨੌ ਗੈਂਗਸਟਰਾਂ ਦੇ ਐਸੋਸੀਏਟ ਨੇ ਬੜੇ ਕਲੋਜ਼, ਚਾਰ ਰਿਲੇਟਿਵ ਨੇ, ਦੋ ਸੌ ਛਪੰਜਾ ਦੂਜੇ ਕ੍ਰਿਮੀਨਲ ਨੇ ਜਿਹੜੇ ਮਤਲਬ ਪ੍ਰਭਾਵਿਤ ਕਰਦੇ ਆ ਸਾਡੇ ਕ੍ਰਾਈਮ ਨੂੰ, ਸਾਡੀ ਸੁਸਾਇਟੀ ਵਾਸਤੇ ਖਤਰਾ ਨੇ। ਔਰ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ, ਉੱਨੀ ਪੀਓ ਫੜੇ ਅਸੀਂ, ਉੱਨੀ ਪ੍ਰੋਕਲੇਮਡ ਆਫੈਂਡਰ। ਇਸ ਛੋਟੇ ਜਿਹੇ ਜਿਹੜਾ ਸਪੈਨ ਆਫ ਟਾਈਮ ਹੈ, ਇਹਦੇ 'ਚ ਬੜੀ ਵੱਡੀ ਅਚੀਵਮੈਂਟ ਮੈਂ ਸਮਝਦਾ। ਪੰਦਰਾਂ ਟਰੈਵਲ ਏਜੰਟਾਂ ਦੇ ਗਨ ਹਾਊਸਸ ਨੂੰ ਚੈੱਕ ਕੀਤਾ ਗਿਆ, ਉਹਨਾਂ ਦੇ ਸਟਾਕ ਚੈੱਕ ਕੀਤੇ ਗਏ, ਲਾਇਸੈਂਸਸ ਚੈੱਕ ਕੀਤੇ ਗਏ। ਜੇ ਆਪਾਂ ਰਿਕਵਰੀਜ਼ ਦੀ ਗੱਲ ਕਰੀਏ ਤਾਂ ਇਸ ਪੀਰੀਅਡ ਵੀਹ ਜਨਵਰੀ ਤੋਂ ਲੈ ਕੇ ਛੇ ਫਰਵਰੀ ਤੱਕ ਇੱਕੀ ਪਿਸਟਲ, ਇੱਕ ਬੰਦੂਕ, ਸੱਤਰ ਲਾਈਵ ਕਾਰਟ੍ਰਿਜਸ, ਦੋ ਮੈਗਜ਼ੀਨ, ਤਿੰਨ ਕਿਲੋ ਦੇ ਕਰੀਬ ਹੀਰੋਇਨ, ਬਾਰਾਂ ਸੌ ਅੱਸੀ ਟੈਬਲੇਟਸ ਔਰ ਅੱਠ ਲੱਖ ਛਿਆਹਠ ਹਜ਼ਾਰ ਤੋਂ ਵੀ ਵੱਧ ਡਰੱਗ ਮਨੀ, ਦੋ ਸੌ ਚਾਰ ਗ੍ਰਾਮ ਗੋਲਡ, ਕੁਛ ਇਲਿਸਿਟ ਲਿਕਰ, ਬੱਤੀ ਟੂ ਵੀਲਰ ਰਿਕਵਰ ਕੀਤੇ ਗਏ ਆ ਤੇ ਦੋ ਫੋਰ ਵੀਲਰ ਔਰ ਇੱਕ ਥ੍ਰੀ ਵੀਲਰ, ਸਤਾਈ ਮੋਬਾਈਲ ਫੋਨ ਰਿਕਵਰ ਹੋਏ ਆ ਔਰ ਬਾਕੀ ਜਿਹੜੇ ਹਥਿਆਰ ਨੇ ਜਿਵੇਂ ਲਾਠੀ, ਦਾਅ ਹੈ ਜਾਂ ਗੰਡਾਸੀ ਹੈ, ਉਹ ਉਹ ਵੀ ਰਿਕਵਰ ਕੀਤੇ ਗਏ ਆ। ਸੋ ਸਾਡਾ ਸਾਰਾ ਫੋਕਸ ਇਸੇ ਗੱਲ ਤੇ ਰਹਿੰਦਾ ਕਿ ਪੁਲਿਸ ਦਾ ਜਿਹੜਾ ਮੇਨ ਕੰਮ ਹੈ ਉਹ ਹੈ prevention and detection of crime. ਤੋ ਪ੍ਰੀਵੈਂਸ਼ਨ ਦੇ ਵਿੱਚ ਸਭ ਤੋਂ ਮੇਨ ਗੱਲ ਹੈ ਕਿ ਅਸੀਂ ਲੋਕਾਂ ਦਾ ਸਹਿਯੋਗ ਵੀ ਲਈਏ, ਆਪ ਜਾ ਕੇ ਫੀਲਡ ਦੇ ਵਿੱਚ ਔਨ ਗਰਾਊਂਡ ਜਾ ਕੇ ਆਪਣਾ ਜਿਹੜੀ ਸਰਚ ਵਗੈਰਾ ਕਰੀਏ, ਚੈਕਿੰਗ ਕਰੀਏ, ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਦਈਏ ਔਰ ਲੋਕਾਂ ਨੂੰ ਲੱਗੇ ਕਿ ਸੀਨੀਅਰ ਅਫਸਰ ਵੀ ਸਾਡੇ ਨਾਲ ਇੱਥੇ ਖੜੇ ਨੇ ਤੇ ਸਾਡੇ ਹਰੇਕ ਜਿਹੜਾ ਪ੍ਰੋਬਲਮ ਹੈ ਉਹਨੂੰ ਹੱਲ ਕਰਨਾ ਚਾਹੁੰਦੇ ਆ। ਪੁਲਿਸ ਮੁਲਾਜ਼ਮਾਂ ਨਾਲ ਵੀ ਮੈਂ ਗੱਲ ਕੀਤੀ, ਉਹਨਾਂ ਦਾ ਵੀ ਮਨੋਬਲ ਬਹੁਤ ਵਧੀਆ ਔਰ ਸਾਰਿਆਂ ਤੋਂ ਵੀ ਉਹਨਾਂ ਤੋਂ ਵੀ ਸੁਝਾਅ ਲਏ ਔਰ ਉਹਨਾਂ ਨੂੰ ਵੀ ਮੋਟੀਵੇਟ ਕੀਤਾ ਕਿ ਹੋਰ ਸਟਰੋਂਗਲੀ ਆਪਾਂ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੂੰ ਨੱਥ ਪਾਉਣੀ ਹੈ, ਕਿਉਂਕਿ ਸਾਡਾ ਮੇਨ ਏਮ ਹੈ ਕਿ ਆਮ ਲੋਕ ਸਾਨੂੰ ਆਪਣਾ ਹਮਦਰਦ ਦੋਸਤ ਸਮਝਣ ਤੇ ਸਾਡੀ ਨਾਲ ਇੰਟਰੈਕਟ ਕਰਨ, ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ, ਜਦੋਂ ਕਿ ਕ੍ਰਿਮੀਨਲ ਐਲੀਮੈਂਟ ਆ ਉਹਦੇ ਖਿਲਾਫ ਸਟਰੋਂਗ ਲੀਗਲ ਐਕਸ਼ਨ ਲਿਆ ਜਾਵੇ।
ਸਰ, ਇਹ ਏਰੀਆ ਕਿਸ ਤਰ੍ਹਾਂ ਸਿਲੈਕਟ ਕਰਦੇ ਜੇ ਤੁਸੀਂ ਜਾਂ ਰੈਂਡਮਲੀ ਸਿਲੈਕਟ ਕਰਦੇ ਜੇ ਵੀ ਅੱਜ ਇਸ
ਰੈਂਡਮਲੀ ਕੀਤਾ ਜੀ। ਅੱਜ ਬੱਸ ਸਟੈਂਡ ਦਾ ਸਾਨੂੰ ਅਸੀਂ ਕਿਉਂਕਿ ਆਮਦਰਫਤ ਉੱਥੇ ਰਹਿੰਦੀ ਹੈ, ਅੱਜ ਸਾਰੇ ਪੰਜਾਬ 'ਚ ਉੱਥੇ ਵੀ ਹੋ ਰਿਹਾ ਬੱਸ ਸਟੈਂਡ ਤੇ। ਇਹ ਏਰੀਆ ਤਾਂ ਕੀਤਾ because ਇੱਥੇ ਬਹੁਤ ਦੇਰ ਤੋਂ ਅਸੀਂ ਕਦੇ ਆਏ ਨਹੀਂ। ਰਣਜੀਤ ਐਵਨਿਊ, ਲਾਰੈਂਸ ਰੋਡ, ਜਿਹੜੇ ਬਾਕੀ ਮਾਰਕੀਟਸ ਨੇ, ਹਾਲ ਬਾਜ਼ਾਰ ਆਪਾਂ ਬੜੀ ਵਾਰੀ ਗਏ ਆ, ਮਜੀਠ ਮੰਡੀ ਗਏ ਆ, ਉਧਰ ਈਸਟ ਦੇ ਵਿੱਚ ਕਈ ਮਾਰਕੀਟ ਦੇ ਵਿੱਚ ਆਏ, ਇੱਥੇ ਆਉਣਾ ਰਹਿੰਦਾ ਸੀਗਾ, ਸੋ ਇਸ ਕਰਕੇ ਇਹਨੂੰ ਚੂਜ਼ ਕੀਤਾ ਜੀ।
ਜਿਸ ਤਰ੍ਹਾਂ ਜਿਸ ਤਰ੍ਹਾਂ ਸਰ ਜਲੰਧਰ ਵਿੱਚ ਮੈਂ ਵੈਸੇ ਗੱਲ ਕਰਦਾ, ਕੋਈ ਜਿਸ ਤਰ੍ਹਾਂ ਅਹ, ਵਾਰਦਾਤ ਹੋ ਜਾਂਦੀ ਆ ਤਾਂ ਫਿਰ ਸ਼ਹਿਰੀਆਂ ਦੇ ਵਿੱਚ ਕਿਤੇ ਨਾ ਕਿਤੇ ਇਨਸਿਕਿਉਰਿਟੀ ਹੁੰਦੀ ਹੈ। ਇਹਦਾ ਮਕਸਦ ਇਹ ਵੀ ਹੈ ਕਿ ਜਿਸ ਤਰ੍ਹਾਂ ਤੁਸੀਂ ਲੋਕਾਂ ਨਾਲ ਗੱਲ ਕਰ ਰਹੇ ਸੀਗੇ ਅਹ, ਵੀ ਵਿਸ਼ਵਾਸ ਬਿਲਡ ਹੋਵੇ।
ਨਹੀਂ ਯਾਰ, ਅਸੀਂ ਦੇਖੋ ਇਹਨੂੰ ਦੇਖੋ, ਅਸੀਂ ਹਮੇਸ਼ਾ ਹੀ ਤੁਹਾਨੂੰ ਪਤਾ ਕਿ ਆਪਣਾ ਪਬਲਿਕ ਨਾਲ ਬਹੁਤ ਵਧੀਆ ਸਹਿਯੋਗ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ, ਤੇ ਅਸੀਂ ਪ੍ਰੀਵੈਂਟਿਵ ਤੇ ਡਿਟੈਕਟਿਵ ਪੁਲਿਸਿੰਗ ਦੇ ਉੱਤੇ ਵੈਸੇ ਹੀ ਫੋਕਸ ਬਹੁਤ ਕਰੀਦਾ। ਸੋ ਇਹ ਰੂਟੀਨ ਦੇ ਵਿੱਚ ਚੱਲਦੇ ਅੱਜ ਅਸੀਂ ਇਹਨੂੰ ਚੂਜ਼ ਤਾਂ ਕੀਤਾ because ਇਹ ਸਰਪ੍ਰਾਈਜ਼ ਐਲੀਮੈਂਟ ਹੈ।
ਸਰ, ਇੱਥੇ ਗੈਂਗਸਟਰ ਵੀ ਸਭ ਤੋਂ ਵੱਧ ਇਸ ਤੇ ਘੁੰਮਦੇ ਜੇ।
ਹਾਂ, ਕੋਈ ਨਹੀਂ ਘੁੰਮੇਗਾ ਜੀ, ਆਪਾਂ ਘੁੰਮ ਰਹੇ ਹਾਂ ਜਦੋਂ ਤੇ ਪਬਲਿਕ ਦੇਖੋ ਤੁਹਾਨੂੰ ਕਿੰਨਾ ਅੱਛਾ ਫੀਡਬੈਕ ਦੇ ਰਹੀ ਹੈ।
ਲੋਕੀ ਠੀਕ ਸੇ ਸੈਟੀਸਫਾਈ ਸੀਗੇ ਸਰ ਲੋਕ?
ਤੁਸੀਂ ਆਪ ਸੁਣਿਆ ਜੀ ਔਰ ਸਾਰੀਆਂ ਗੱਲਾਂ ਪਬਲਿਕਲੀ ਕੀਤੀਆਂ ਆਪਾਂ। I think ਇਸ ਤੋਂ ਬਾਅਦ ਪ੍ਰੇਜ਼ ਪੁਲਿਸ ਸਿਸਟਮ ਦੀ ਕੀ ਕਰ ਸਕਦਾ ਕੋਈ।
ਸਰ, ਪੀਜੀ ਜਿਹੜੇ ਨੇ ਉਹਨਾਂ ਵਾਸਤੇ ਕੋਈ ਸਪੈਸ਼ਲ?
ਪੀਜੀਸ ਦਾ ਤਾਂ ਬੜਾ ਸਿੰਪਲ ਹੈ ਜੀ, ਜਿਹੜਾ ਬੰਦਾ ਹੁਣ ਕਿਰਾਏ ਤੇ ਦੇਊਗਾ, ਅਸੀਂ ਪਹਿਲਾਂ ਵੀ ਕੇਸ ਰਜਿਸਟਰ ਕੀਤੇ, ਹੋਟਲ ਵਾਲਿਆਂ ਤੇ ਵੀ ਹੋਏ ਆ, ਹੁਣ ਮਾਲਕ ਮਕਾਨਾਂ ਤੇ ਵੀ ਕਰਾਂਗੇ ਕਿਉਂਕਿ ਬਹੁਤ ਵਾਰਨਿੰਗ ਦੇ ਚੁੱਕੇ ਆ।
ਬੜੀ
ਇਹ ਇਲਾਕਾ ਕਿੰਨਾ ਕੁ ਮਤਲਬ ਅ, ਪੁਲਿਸ ਅ, ਵਾਸਤੇ ਕਿੰਨਾ ਚੈਲੰਜ ਹੈ ਜਾਂ ਇਹਨੂੰ ਪ੍ਰੋਟੈਕਟ ਕਰਨਾ ਕਿੰਨਾ ਜ਼ਰੂਰੀ ਹੈ, ਕਿਉਂਕਿ ਸਾਹਮਣੇ ਯੂਨੀਵਰਸਿਟੀ, ਕਾਲਜ?
ਨਹੀਂ, ਦੇਖੋ ਸਾਡੇ ਵਾਸਤੇ ਸਾਰੇ ਇਲਾਕੇ ਬੜੇ ਇੰਪੋਰਟੈਂਟ ਹੈ, ਬਟ ਬੇਸਿਕਲੀ ਗੱਲ ਕੀ ਹੈ ਕਿ ਇਹ ਯੂਟੀ ਮਾਰਕੀਟ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਸਟੂਡੈਂਟਸ ਦਾ, ਯੰਗਸਟਰਸ ਦਾ ਬਹੁਤ ਆਮਦਰਫਤ ਹੈ because of proximity to university ਤੇ ਕਾਲਜਸ ਨੇ, ਉਹਦੇ ਕਰਕੇ ਇਹਨੂੰ ਅੱਜ ਅਸੀਂ ਕੀਤਾ। ਔਰ ਇੱਥੇ ਪਹਿਲਾਂ ਸਾਡੇ ਵੱਲੋਂ ਇੰਨੇ ਹਾਈ ਲੈਵਲ ਤੇ ਤੇ ਸਾਡੇ ਹਾਈਐਸਟ ਲੈਵਲ ਤੇ ਪੁਲਿਸ ਅਫਸਰਾਂ ਦੀ ਆਮਦਰਫਤ ਇਕੱਠੀ ਨਹੀਂ ਹੋਈ।
ਸਰ, ਯੁੱਧ ਨਸ਼ਿਆਂ ਦੇ ਵਿਰੁੱਧ ਫਸਟ ਫੇਜ਼, ਸੈਕੰਡ ਫੇਜ਼ ਤੇ ਫਿਰ ਤੁਸੀਂ ਆਪਰੇਸ਼ਨ ਪ੍ਰਹਾਰ ਚਲਾਇਆ। ਤੁਸੀਂ ਆਪਣੀ ਪੁਲਿਸ ਦੀ ਟੀਮ ਦੀ ਕਾਮਯਾਬੀ ਕਿਵੇਂ ਦੇਖਦੇ ਹੋ? ਜੇ
ਮੈਂ ਤਾਂ ਦੇਖੋ ਮੇਨ ਕਾਮਯਾਬੀ ਇਹ ਹੈ ਕਿ ਪਬਲਿਕ ਸਾਡੇ ਬਾਰੇ ਕੀ ਅ, ਸੋਚਦੀ ਹੈ, ਕੀ ਪਰਸੈਪਸ਼ਨ ਹੈ, ਤੇ ਜਿਹੜੀਆਂ ਰਿਕਵਰੀਜ਼ ਹੁੰਦੀਆਂ, ਬੰਦਿਆਂ ਦੀ ਅਰੈਸਟ ਹੁੰਦੀ ਹੈ, ਉਹ ਵੀ ਸ਼ੋਅ ਕਰਦਾ ਕਿ ਕਿੰਨਾ ਫੋਕਸਡ ਐਕਸ਼ਨ ਕੀਤਾ ਜਾ ਰਿਹਾ।
ਸਰ, ਬਾਰਡਰ ਕਰਕੇ ਅੰਮ੍ਰਿਤਸਰ ਵੈਸੇ ਚੈਲੰਜੇਬਲ ਹੈਗਾ?
ਦੇਖੋ, ਬਾਰਡਰ ਦਾ ਏਰੀਆ ਔਰ ਪ੍ਰੋਕਸੀ ਵਾਰ ਹੈ ਪਾਕਿਸਤਾਨ ਨਾਲ, ਤੁਹਾਨੂੰ ਪਤਾ ਹੀ ਹੈ। ਉਧਰੋਂ ਹਰ ਟਾਈਮ ਤੇ ਉੱਤੇ ਇਹ ਅ, ਕੋਸ਼ਿਸ਼ ਰਹਿੰਦੀ ਹੈ ਕਿ ਡਰੋਨ ਰਾਹੀਂ ਕਦੇ ਵੈਪਨ ਆ ਰਹੇ ਹੈ, ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ, ਡਰੱਗਸ ਆ ਰਹੀਆਂ, ਐਕਸਪਲੋਸਿਵ ਆ ਰਿਹਾ। ਸੋ ਉਹਨੂੰ ਔਰ ਉਹਦੇ ਅੱਗੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਸਿਟੀ ਜਿਹੜਾ ਹੈਗਾ ਇੱਕ ਇਹੋ ਜਿਹੀ ਜਗ੍ਹਾ ਹੈਗੀ ਹੈ। ਸੋ ਬਟ ਸਾਰੀ ਟੀਮ, ਸਾਰੇ ਆਫੀਸਰ ਬਹੁਤ ਦਿਨ ਰਾਤ ਮਿਹਨਤ ਕਰਦੇ ਆ ਔਰ ਪਬਲਿਕ ਦਾ ਬੇਹੱਦ ਸਹਿਯੋਗ ਹੈ ਔਰ ਸਭ ਤੋਂ ਵੱਡੀ ਗੱਲ ਹੈ ਗੁਰੂ ਮਹਾਰਾਜ ਦੀ ਕਿਰਪਾ, ਕਿਉਂਕਿ ਉਹਨਾਂ ਦੀ ਆਪਣੀ ਨਗਰੀ ਹੈ।